ਹੈਲੋ ਜੀ, ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਕੱਲ ਆਪਾਂ ਬਹੁਤ ਜ਼ਿਆਦਾ ਹਨਾ ਡਿਪਰੈਸ਼ਨ ਦੇ ਵਿੱਚ, ਹਰ ਕੋਈ ਕਹਿੰਦਾ, ਜਿਹਨੂੰ ਪੁੱਛ ਮੈਨੂੰ ਬਹੁਤ ਟੈਨਸ਼ਨ ਰਹਿੰਦੀ ਹੈ, ਮੈਨੂੰ ਕੁਝ ਨਹੀਂ ਪਤਾ ਲੱਗਦਾ ਵੀ ਮੈਂ ਕੀ ਕਰਾਂ, ਮਨ ਕਰਦਾ ਕਿ ਮੈਂ ਹਨਾ ਖੁਦਕੁਸ਼ੀ ਕਰ ਲਾਂ, ਇੱਥੋਂ ਤੱਕ ਵੀ ਹਨਾ ਕਈ ਭੈਣ ਭਰਾ ਗੱਲਾਂ ਕਰਦੇ ਹੈਗੇ। ਡਿਪਰੈਸ਼ਨ ਜ਼ਿਆਦਾਤਰ ਔਰਤਾਂ ਦੇ ਵਿੱਚ ਹਨਾ ਬਹੁਤ ਜ਼ਿਆਦਾ ਹੁੰਦਾ, ਜਦ ਕਿ ਆਪਾਂ ਅਕਸਰ ਕਹਿ ਦਿੰਦੇ ਹਾਂ ਹਨਾ ਵੀ ਮਰਦ ਨੂੰ ਵਿਚਾਰੇ ਨੂੰ ਬਹੁਤ ਜ਼ਿਆਦਾ ਹਨਾ ਕੰਮ ਨੇ, ਬਹੁਤ ਜ਼ਿਆਦਾ ਮਿਹਨਤ ਕਰਦਾ ਹਨਾ, ਪਰ ਇੱਕ ਔਰਤ ਹੈ ਨਾ, ਉਹ ਘਰ ਬੈਠੀ ਹੀ ਡਿਪਰੈਸ਼ਨ ਚ ਵਿੱਚ ਜਾਈ ਜਾਂਦੀਆਂ ਨੇਗੀਆਂ। ਡਿਪਰੈਸ਼ਨ ਦਾ ਕਾਰਨ ਅੱਗੇ ਤਾਂ ਹੁੰਦਾ ਸੀਗਾ ਨਾ ਵੀ ਘਰ ਦੇ ਵਿੱਚ ਗਰੀਬੀ ਹੋਣੀ, ਪਰ ਅੱਜ ਕੱਲ੍ਹ ਡਿਪਰੈਸ਼ਨ ਦਾ ਕਾਰਨ ਹੈਗਾ ਆਪਣੀ ਜਿਹੜੀ ਵਧੀਆਂ ਹੋਈਆਂ ਆਪਣੀਆਂ ਹਨਾ ਡਿਮਾਂਡਾਂ ਨੇ, ਵਧੇ ਹੋਏ ਆਪਣੇ ਸੁਪਨੇ ਨੇ, ਜਿਹੜੇ ਕਿ ਆਪਾਂ ਕਹਿ ਦਿੰਦੇ ਆ ਨਾ ਅੱਜ ਕੱਲ੍ਹ ਅਕਸਰ ਪਹਿਲਾਂ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਚਾਦਰ ਦੇਖ ਕੇ ਪੈਰ ਪਸਾਰੋ, ਪਰ ਅੱਜ ਕੱਲ੍ਹ ਆਪਾਂ ਚਾਦਰ ਦੇਖ ਕੇ ਪੈਰ ਨਹੀਂ ਪਸਾਰਦੇ, ਆਪਾਂ ਲੋਕਾਂ ਨੂੰ ਦੇਖ ਕੇ ਪੈਰ ਪਸਾਰਦੇ ਹਾਂ। ਜੇ ਦੂਸਰੇ ਦੇ ਦਸ ਹਜ਼ਾਰ ਦਾ ਸੂਟ ਪਾਇਆ ਹੋਇਆ, ਚਾਹੇ ਮੇਰੇ ਕੋਲੇ ਹੈਗਾ ਚਾਹੇ ਨਹੀਂ ਹੈਗਾ ਨਾ, ਮੈਂ ਸੋਚਦੀ ਹਾਂ ਵੀ ਮੈਂ ਵੀ ਉਹਦੇ ਵਾਲਾ ਹੀ ਪਾਉਣਾ। ਪੰਜਾਹ ਪਰਸੈਂਟ ਮੇਰੀਆਂ ਭੈਣਾਂ ਡਿਪਰੈਸ਼ਨ ਦੇ ਵਿੱਚ ਇਸੇ ਕਾਰਨ ਕਰਕੇ ਨੇ, ਕਿਉਂਕਿ ਉਹ ਕਹਿੰਦੇ ਨੇ ਵੀ ਮੇਰੀ ਭੈਣ ਦੇ ਹਨਾ ਆਹ ਚੀਜ਼ ਪਾਈ ਹੋਈ ਸੀਗੀ, ਫਲਾਣੀ ਦੇ ਵਿਆਹ ਦੇ ਵਿੱਚ ਆਹ ਚੀਜ਼ ਪਾਈ ਹੋਈ ਸੀ ਹਨਾ, ਮੇਰੇ ਹੈ ਨਹੀਂ ਹਨਾ। ਅਕਸਰ ਬਜ਼ੁਰਗ ਕਹਿੰਦੇ ਹੁੰਦੇ ਆ, ਕਹਿੰਦੇ ਵੀ ਜਿੰਨਾ ਵਾਹਿਗੁਰੂ ਜੀ ਨੇ ਤੁਹਾਨੂੰ ਦਿੱਤਾ ਨਾ, ਉਹਦੇ ਵਿੱਚ ਹੀ ਸਬਰ ਸੰਤੋਖ ਕਰੋਗੇ ਤਾਂ ਉਹੀ ਚੀਜ਼ ਤੁਹਾਨੂੰ ਬਹੁਤ ਹੀ ਜ਼ਿਆਦਾ ਅੱਗੇ ਲੈ ਕੇ ਜਾਵੇਗੀ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਆਪਦੀ ਵੀ ਹੱਡ ਬੀਤੀ ਦੱਸੀ ਹੈਗੀ ਹਨਾ, ਜਦੋਂ ਕਿ ਸਾਡੇ ਘਰ ਦੇ ਵਿੱਚ ਕਿੰਨੀ ਪਹਿਲਾਂ ਗਰੀਬੀ ਹੁੰਦੀ ਸੀ, ਮੇਰੇ ਪੇਕੇ ਘਰ ਦੇ ਵਿੱਚ ਵੀ, ਤੇ ਜਦੋਂ ਮੈਂ ਇੱਥੇ ਮੇਰੇ ਸਹੁਰੇ ਘਰ ਵਿਆਹ ਕੇ ਆਈ ਸੀ ਨਾ, ਉਦੋਂ ਸਾਡੇ ਇੱਕ ਪੁਰਾਣਾ ਮਤਲਬ ਕਿ ਘਰ ਸੀਗਾ ਹਨਾ ਜਿਹੜਾ ਪਾਇਆ ਹੋਇਆ ਸੀਗਾ, ਤੇ ਜਦੋਂ ਮੇਰਾ ਮੰਗਣਾ ਹੋਇਆ ਸੀਗਾ ਉਦੋਂ ਸਾਡੇ ਘਰ ਪਿਆ ਸੀਗਾ ਦੂਸਰਾ, ਉਹ ਅਸੀਂ ਘਰ ਛੱਡ ਚੁੱਕੇ ਹਾਂ ਹੁਣ, ਹੁਣ ਅਸੀਂ ਇੱਧਰ ਆ ਚੁੱਕੇ ਹਾਂ। ਇਹ ਮੈਂ ਹੋਮ ਟੂਰ ਤੁਹਾਨੂੰ ਕਰਵਾਇਆ ਹਨਾ। ਪਰ ਇੱਕ ਸੋਚ ਰੱਖੋ, ਵਾਹਿਗੁਰੂ ਜੀ ਅੱਗੇ ਅਰਦਾਸਾਂ ਕਰੋ, ਸੋਚ ਰੱਖੋ। ਕਹਿੰਦੇ ਜਦੋਂ ਜਿਹੜੀ ਗੱਲ ਆਪਾਂ ਸੋਚਦੇ ਆ ਨਾ, ਵਾਹਿਗੁਰੂ ਜੀ ਕਈ ਵਾਰੀ ਨਾ ਉਸ ਚੀਜ਼ ਨੂੰ ਪੂਰੀ ਕਰ ਦਿੰਦੇ ਆ। ਤੇ ਦੇਖੋ ਮੇਰੇ ਨਾਲ ਤਾਂ ਇਹ ਹੋਈ ਹੈ, ਜੋ ਵੀ ਸੋਚਿਆ ਨਾ ਵਾਹਿਗੁਰੂ ਜੀ ਨੇ ਉਹੀ ਪੂਰਾ ਕੀਤਾ ਹੈਗਾ। ਪਰ ਇਹ ਨਹੀਂ ਹੈਗਾ ਵੀ ਹਨਾ ਜੇ ਆਪਣੇ ਕੋਲੇ ਗਰੀਬੀ ਆਈ ਹੈ ਤਾਂ ਆਪਾਂ ਵਾਹਿਗੁਰੂ ਜੀ ਨੂੰ ਦੋਸ਼ ਦੇਈ ਜਾਈਏ ਹਨਾ। ਇਹ ਵਾਹਿਗੁਰੂ ਜੀ ਦਾ ਕਸੂਰ ਨਹੀਂ, ਇਹ ਆਪਣੇ ਕਰਮਾਂ ਦਾ ਕਸੂਰ ਹੈ। ਆਪਾਂ ਇਸ ਨੂੰ ਕੱਟ ਸਕਦੇ ਹਾਂ। ਕਿਵੇਂ ਕੱਟ ਸਕਦੇ ਹਾਂ? ਵਾਹਿਗੁਰੂ ਜੀ ਦਾ ਸਿਮਰਨ ਕਰਕੇ, ਉਹਦੀ ਰਜ਼ਾ ਦੇ ਵਿੱਚ ਰਹਿ ਕੇ ਹਨਾ। ਅੱਜ ਮੈਂ ਤੁਹਾਨੂੰ ਕੁਝ ਗੱਲਾਂ ਦੱਸੂੰਗੀ ਜਿਹਦੇ ਕਰਕੇ ਤੁਸੀਂ ਹਨਾ ਜਿੰਨਾ ਆਪਣੇ ਭਰਾ ਨੇ ਜਿਹੜੇ ਮੇਰੇ, ਉਹ ਵੀ ਡਿਪਰੈਸ਼ਨ ਚੋਂ ਬਾਹਰ ਆ ਸਕਦੇ ਨੇ, ਤੇ ਮੇਰੀਆਂ ਭੈਣਾਂ ਨੇ ਜਿਹੜੀਆਂ ਉਹ ਵੀ ਹਨਾ। ਦੇਖੋ ਡਿਪਰੈਸ਼ਨ ਦਾ ਮੇਨ ਕਾਰਨ ਹੈਗਾ ਕਿ ਆਪਾਂ ਇੱਕ ਦੂਜੇ ਦੇ ਨਾਲ ਦੁੱਖ ਸੁੱਖ ਨਹੀਂ ਵੰਡਦੇ। ਅੱਗੇ ਹੁੰਦਾ ਸੀ ਜੇ ਕੋਈ ਹਨਾ ਦੁਖੀ ਹੁੰਦਾ ਸੀ ਤਾਂ ਉਹ ਆਪਣੇ ਭੈਣ ਭਰਾਵਾਂ ਦੇ ਨਾਲ ਆਪਦਾ ਦੁੱਖ ਸੁੱਖ ਸਾਂਝਾ ਕਰ ਲੈਂਦਾ ਸੀ, ਆਪਣੇ ਆਸ ਗੁਆਂਢ ਨਾਲ ਹਨਾ, ਆਪਣੇ ਘਰਦਿਆਂ ਦੇ ਨਾਲ। ਪਰ ਅੱਜ ਕੱਲ੍ਹ ਆਪਾਂ ਕਿਸੇ ਨੂੰ ਦੁੱਖ ਸੁਣਾਵਾਂਗੇ ਨਾ ਤਾਂ ਉਹ ਤੁਹਾਡਾ ਮਜ਼ਾਕ ਹੀ ਉਡਾਏਗਾ, ਨਾ ਕਿ ਤੁਹਾਡਾ ਸਾਥ ਦੇਵੇਗਾ। ਇਹ ਦੁਨੀਆ ਦੀ ਫਿਤਰਤ ਹੀ ਹੈ, ਇਹ ਨਹੀਂ ਹੈਗਾ ਵੀ ਹਾਂ ਸਾਡੇ ਨਾਲ ਹੀ ਹੁੰਦਾ, ਇਹ ਸਾਰਿਆਂ ਨਾਲ ਹੀ ਹੁੰਦਾ। ਜਦੋਂ ਤੁਸੀਂ ਗਰੀਬ ਹੋਵੋਗੇ ਤੁਹਾਡਾ ਕੋਈ ਸਾਥ ਨਹੀਂ ਦਿੰਦਾ, ਜਦੋਂ ਤੁਹਾਡੇ ਕੋਲ ਚਾਰ ਪੈਸੇ ਹੋਣਗੇ ਨਾ ਉਸ ਟਾਈਮ ਹਰ ਕੋਈ ਤੁਹਾਡੇ ਅੱਗੇ ਪਿੱਛੇ ਘੁੰਮੇਗਾ, ਕਿਉਂਕਿ ਪੈਸੇ ਦੇ ਵਿੱਚ ਤਾਕਤ ਹੀ ਇੰਨੀ ਹੈਗੀ।
ਪਰ ਪੈਸੇ ਦੇ ਨਾਲੋਂ ਅਗਰ ਆਪਾਂ ਘਰ ਦੇ ਵਿੱਚ ਪਤੀ ਪਤਨੀ ਦਾ ਪਿਆਰ ਹੈ ਨਾ, ਅਗਰ ਤੁਹਾਡਾ ਪਤੀ ਪੰਜਾਹ ਰੁਪਏ ਵੀ ਕਮਾ ਕੇ ਲਿਆਇਆ ਨਾ, ਵੈਸੇ ਤਾਂ ਚਲੋ ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਜੇ ਭੈਣ ਭਰਾ ਕੋਈ ਦਿਹਾੜੀ ਤੇ ਜਾਂਦਾ, ਉਹ ਵੀ ਹਨਾ ਚਾਰ ਪੰਜ ਸੌ ਰੁਪਇਆ ਕਮਾ ਕੇ ਨਾ, ਚਲੋ ਕਈ ਵਾਰੀ ਹੁੰਦਾ ਵੀ ਆਪਣੇ ਘਰ ਦੇ ਵਿੱਚ ਹਨਾ ਇੰਨਾ ਵੀ ਨਹੀਂ ਹੁੰਦਾ। ਅਗਰ ਤੁਸੀਂ ਸੌ ਰੁਪਇਆ ਪੰਜਾਹ ਰੁਪਏ ਵੀ ਕਮਾ ਕੇ ਲਿਆਏ ਹੋ ਤੇ ਆਉਂਦਿਆਂ ਨੂੰ ਘਰ ਦੇ ਵਿੱਚ ਪਤਨੀ ਹੈਗੀ ਹਨਾ, ਚਲੋ ਨਹੀਂ ਵੀ ਉਹ ਕਮਾ ਸਕਦੀ ਵਿਚਾਰੀ, ਵੈਸੇ ਤਾਂ ਅੱਜ ਕੱਲ੍ਹ ਮੇਰੀਆਂ ਭੈਣਾਂ ਸਾਰੀਆਂ ਬਰਾਬਰ ਕਮਾਉਂਦੀਆਂ ਨੇ ਹਨਾ, ਵੀ ਫਿਰ ਵੀ ਉਹ ਆਉਂਦੇ ਨੂੰ ਕਹੇ ਵੀ ਹਾਂ ਪਤੀ ਜੀ ਤੁਸੀਂ ਆਏ ਹੋ, ਤੁਸੀਂ ਥੱਕੇ ਹਾਰੇ ਆਏ ਹੋ, ਤੁਹਾਨੂੰ ਪਾਣੀ ਲੈ ਕੇ ਆਵਾਂ, ਚਲੋ ਆਪਣੇ ਕੋਲੇ ਅੱਜ ਇੰਨੇ ਕੁ ਹੈਗੇ ਨੇ, ਆਪਾਂ ਇਹਦੇ ਵਿੱਚ ਹੀ ਗੁਜ਼ਾਰਾ ਕਰ ਲੈਂਦੇ ਹਾਂ। ਉਹਦੇ ਵਿੱਚੋਂ ਵੀ ਅਗਰ ਤੁਹਾਡੇ ਕੋਲੇ ਪੰਜਾਹ ਰੁਪਏ ਨੇ ਤਾਂ ਤੁਸੀਂ ਹਨਾ ਉਹਦੇ ਵਿੱਚੋਂ ਪੰਜ ਰੁਪਏ, ਦਸ ਰੁਪਏ, ਦੋ ਰੁਪਏ ਉਹਨਾਂ ਨੂੰ ਸੇਵ ਕਰਕੇ ਰੱਖੋ, ਮਤਲਬ ਕਿ ਸੇਵਿੰਗ ਜ਼ਰੂਰੀ ਹੈ ਨਾ, ਤੇ ਤਾਂ ਕਿ ਜਦੋਂ ਤੁਹਾਡੇ ਕੋਲੇ ਹਨਾ ਉਹ ਵੀ ਨਾ ਹੋਣ ਤਾਂ ਤੁਹਾਨੂੰ ਉਸ ਸਮੇਂ ਉਸ ਚੀਜ਼ ਦਾ ਮਤਲਬ ਕਿ ਕੰਮ ਆ ਜੇ। ਮੇਰੀ ਇਹ ਖੁਦ ਤੋਂ ਛੋਟੇ ਹੁੰਦੇ ਤੋਂ ਹੀ ਆਦਤ ਸੀਗੀ ਨਾ, ਜਿਵੇਂ ਕੋਈ ਰਿਸ਼ਤੇਦਾਰ ਪੈਸੇ ਦੇ ਜਾਂਦਾ ਨਾ, ਉਹਨਾਂ ਨੂੰ ਇਕੱਠੇ ਕਰੀ ਜਾਂਦੀ ਹੁੰਦੀ ਹੈ ਨਾ। ਫਿਰ ਉਸ ਤੋਂ ਬਾਅਦ ਮੇਰੀ ਮੈਰਿਜ ਹੋ ਗਈ। ਮੈਰਿਜ ਤੋਂ ਬਾਅਦ ਮੈਂ ਆਪਣੇ ਹਸਬੈਂਡ ਜੀ ਤੋਂ ਹਨਾ ਮਹੀਨੇ ਤੋਂ ਦੋ ਹਜ਼ਾਰ ਰੁਪਇਆ ਜਾਂ ਮਹੀਨੇ ਤੋਂ ਨਾ ਮਿਲਦਾ ਤੇ ਵੈਸੇ ਵੀ ਮੈਂ ਆਪਣੇ ਕੋਲੇ ਦੋ ਹਜ਼ਾਰ ਰੁਪਇਆ ਸੇਵ ਰੱਖਣਾ ਹੀ ਰੱਖਣਾ ਹੁੰਦਾ ਸੀਗਾ ਹਨਾ। ਵੀ ਜਦੋਂ ਔਖੇ ਸਮੇਂ ਕਈ ਵਾਰੀ ਹੁੰਦਾ ਸੀ ਵੀ ਅੱਜ ਘਰੇ ਪੈਸਾ ਨਹੀਂ ਹੈਗਾ ਜਾਂ ਕੋਈ ਕਿਧਰੇ ਕੋਈ ਲੋੜ ਪੈਂਦੀ ਹੈ ਹਨਾ, ਮੇਰੇ ਮੈਂ ਉਹਨੂੰ ਕੱਢ ਕੇ ਦੇ ਦੇਣੇ ਹਨਾ, ਤੇ ਆਪਣੇ ਹਸਬੈਂਡ ਜੀ ਨੂੰ ਦੱਸਣਾ ਵੀ ਹੁਣ ਵੀ ਮੇਰੀ ਇਹੀ ਆਦਤ ਹੈ, ਜਿਵੇਂ ਘਰ ਦੇ ਵਿੱਚ ਕਈ ਵਾਰੀ ਕੋਈ ਸਿਲੰਡਰ ਖਤਮ ਹੋ ਗਿਆ, ਵੈਸੇ ਮੈਂ ਨਾ ਮੇਰੇ ਕੋਲੇ ਕਦੇ ਕੋਈ ਏਟੀਐਮ, ਨਾ ਮੈਨੂੰ ਖੁਦ ਦੇ ਮੇਰੇ ਏਟੀਐਮਾਂ ਦੇ ਮੈਨੂੰ ਨੰਬਰ ਵੀ ਨਹੀਂ ਪਤਾ ਹਨਾ ਵੀ ਕਿਹੜੇ ਨੇਗੇ, ਕਿਉਂਕਿ ਜਦੋਂ ਮੈਨੂੰ ਜ਼ਰੂਰਤ ਹੁੰਦੀ ਹੈ ਮੈਂ ਆਪਣੇ ਹਸਬੈਂਡ ਜੀ ਨੂੰ ਕਹਿ ਦਿੰਦਾ ਹੁੰਦਾ ਵੀ ਮੈਨੂੰ ਇੰਨੇ ਚਾਹੀਦਾ ਤੇ ਮੈਨੂੰ ਉਹਨਾਂ ਤੋਂ ਮਿਲ ਜਾਂਦੇ ਹੈਗੇ ਹਨਾ। ਪਰ ਮੈਨੂੰ ਆਦਤ ਹੈਗੀ ਹੁਣ ਵੀ ਸੇਵਿੰਗ ਰੱਖਣ ਦੀ ਕੋਲੇ ਹਨਾ। ਜਿਵੇਂ ਕਈ ਵਾਰੀ ਹੁੰਦਾ ਵੀ ਅਸੀਂ ਕਿਧਰੇ ਜਾਣਾ ਹੈਗਾ ਤਾਂ ਮੇਰੇ ਕੋਲੇ ਅਲੱਗ ਤੋਂ ਹੁੰਦੇ ਆ ਤੇ ਮੈਂ ਉਹਨਾਂ ਨੂੰ ਅਲੱਗ ਤੋਂ ਯੂਜ਼ ਕਰਦੇ ਹਾਂ, ਪਰ ਕਦੇ ਵੀ ਅਸੀਂ ਪਤੀ ਪਤਨੀ ਨੇ ਇੱਕ ਦੂਜੇ ਨੂੰ ਇਹ ਨਹੀਂ ਕਿਹਾ ਵੀ ਇਹ ਮੇਰੇ ਨੇ। ਕਲੇਸ਼ ਤੇ ਡਿਪਰੈਸ਼ਨ ਉੱਥੋਂ ਹੀ ਸ਼ੁਰੂ ਹੁੰਦਾ ਜਦੋਂ ਕਿ ਮੇਰ ਆ ਜਾਂਦੀ ਹੈ, ਜਦੋਂ ਕਿ ਮੈਂ ਕਹਾਂ ਵੀ ਤਾਂ ਮੈਂ ਕਮਾਉਣੀ ਆ, ਜਾਂ ਮੇਰੇ ਹਸਬੈਂਡ ਜੀ ਕਹਿਣ ਵੀ ਮੈਂ ਤੇਥੋਂ ਵੱਧ ਕਮਾਉਣਾ, ਜਾਂ ਮੈਂ ਕਹਾਂ ਵੀ ਮੈਂ ਤੇਥੋਂ ਵੱਧ ਕਮਾਉਣੀ ਤੂੰ ਮੇਰੇ, ਹਨਾ। ਜਦੋਂ ਦੋਨੇ ਪਤੀ ਪਤਨੀ ਆਪਸ ਦੇ ਵਿੱਚ ਰਲ ਕੇ ਚੱਲਦੇ ਆ ਨਾ, ਉਦੋਂ ਕਹਿੰਦੇ ਨੇ ਜੇ ਅੱਧੀ ਹੈ ਨਾ, ਅੱਧੀ ਦੇ ਵਿੱਚ ਵੀ ਗੁਜ਼ਾਰਾ ਹੋ ਜਾਂਦਾ ਹੈਗਾ। ਅਗਰ ਤੁਸੀਂ ਹਨਾ ਕਰਕੇ ਦੇਖਿਓ ਇਹ ਕੁਝ ਚੀਜ਼ਾਂ ਨਾ, ਜਿਹੜੇ ਕਿ ਭੈਣ ਭਰਾ, ਜਿਵੇਂ ਕਿ ਆਪਾਂ ਅਕਸਰ ਵੀਰਾਂ ਨੂੰ ਹਾਰਟ ਅਟੈਕ ਬਹੁਤ ਜ਼ਿਆਦਾ ਆਉਂਦੇ ਆ। ਕਿਉਂ ਆਉਂਦੇ ਆ? ਕਿਉਂਕਿ ਲੇਡੀਜ਼ ਆਪਣੀ ਜਿਹੜੀ ਮਨ ਦੀ ਭੜਾਸ ਹੁੰਦੀ, ਆਪਣੇ ਦਿਲ ਦੀ ਭੜਾਸ ਹੁੰਦੀ, ਉਹ ਆਪਣੇ ਹਸਬੈਂਡ ਤੇ ਕੱਢ ਲੈਂਦੀਆਂ ਨੇ ਜਾਂ ਬੱਚਿਆਂ ਤੇ ਕੱਢ ਲੈਂਦੀਆਂ ਨੇ ਹਨਾ। ਕਹਿਣਗੀਆਂ ਤੂੰ ਆਹ ਨਹੀਂ ਕਰਿਆ ਵੇ ਮੈਨੂੰ, ਮੈਂ ਤੇਰੇ ਨਾਲ ਵਿਆਹ ਕਰਾ ਕੇ ਪਛਤਾਉਣੀ ਆ, ਮੇਰੇ ਤਾਂ ਸੁਪਨੇ ਨਹੀਂ ਪੂਰੇ ਹੋ ਰਹੇ, ਮੈਨੂੰ ਤਾਂ ਆਹ ਚੀਜ਼ ਨਹੀਂ ਪੂਰੀ ਹੋ ਰਹੀ, ਮੈਂ ਤਾਂ ਐਂ ਸੀਗਾ ਐਂ ਸੀ ਹਨਾ, ਵਿੱਚ ਕੁਝ ਵੀ ਹੈ ਨਾ, ਮਤਲਬ ਕਿ ਘਰ ਘਰ ਦਾ ਕਲੇਸ਼ ਹੈਗਾ ਇਹ ਹਨਾ। ਪਰ ਪਤੀ ਕਿਹਨੂੰ ਸੁਣਾਵੇ, ਕਦੇ ਸੋਚਿਓ ਹਨਾ। ਜਿਹੜੇ ਕਿ ਵੀਰਾਂ ਨੂੰ ਹਾਰਟ ਅਟੈਕ ਆਉਂਦਾ ਨਾ, ਨਿੰਨਿਆਨਵੇਂ ਪਰਸੈਂਟ ਇਹੀ ਚੀਜ਼ ਹੈ, ਕਿਉਂਕਿ ਉਹ ਆਪਣਾ ਜਿਹੜਾ ਅੰਦਰਲੀ ਭੜਾਸ ਹੈ, ਆਪਣਾ ਦੁੱਖ ਹੈ, ਆਪਣਾ ਗੱਲਾਂ ਨੇ, ਉਹ ਕਿਸੇ ਨੂੰ ਦੱਸ ਨਹੀਂ ਸਕਦੇ। ਉਹ ਵਿਚਾਰੇ ਨਾ ਅੰਦਰੋਂ ਅੰਦਰੀ ਆਪਣੇ ਆਪ ਨੂੰ ਘੁੱਟਦੇ ਰਹਿੰਦੇ ਆ ਹਨਾ, ਆਪਣੇ ਚਾਅ ਨੂੰ, ਆਪਣੇ ਜਿਹੜੇ ਉਹਨਾਂ ਦੇ ਇਮੋਸ਼ਨਲ ਨੇ ਉਹਨਾਂ ਨੂੰ ਦੱਬਦੇ ਰਹਿੰਦੇ ਆ। ਜਦ ਕਿ ਜੀਵਨ ਸਾਥੀ ਅਜਿਹਾ ਹੋਣਾ ਚਾਹੀਦਾ ਕਿ ਇੱਕ ਦੂਸਰੇ ਦੇ ਚਿਹਰੇ ਨੂੰ ਦੇਖ ਕੇ ਪਤਾ ਲੱਗ ਜੇ ਵੀ ਅੱਜ ਮੇਰੇ ਪਤੀ ਨੂੰ ਜਾਂ ਅੱਜ ਮੇਰੀ ਪਤਨੀ ਨੂੰ ਹਨਾ ਕੋਈ ਨਾ ਕੋਈ ਡਿਪਰੈਸ਼ਨ ਜ਼ਰੂਰ ਹੈ, ਕਿਸੇ ਨਾ ਕਿਸੇ ਗੱਲ ਦਾ ਵਿੱਚ ਹੈ ਵੀ ਹਾਂ, ਵੀ ਦੇਖ ਕੇ ਚਿਹਰੇ ਤੋਂ ਪਤਾ ਲੱਗ ਜੇ ਵੀ ਹਾਂ ਮੇਰੇ ਪਤੀ ਨੂੰ ਜਾਂ ਮੇਰੀ ਪਤਨੀ ਨੂੰ ਕੋਈ ਨਾ ਕੋਈ ਅੱਜ ਗੱਲ ਦੀ ਦੁੱਖ ਹੈ।
ਇੱਕ ਛੋਟਾ ਜਿਹਾ ਕੰਮ ਤੁਸੀਂ ਦੋਨਾਂ ਜੀਆਂ ਨੇ ਕਰਨਾ। ਜਦੋਂ ਤੁਸੀਂ ਨੇ ਸਵੇਰੇ ਉੱਠਣਾ ਹੈ ਨਾ, ਸਵੇਰੇ ਉੱਠ ਕੇ ਇੱਕ ਦੂਜੇ ਨੂੰ ਪਿਆਰ ਦੇ ਨਾਲ ਤੁਸੀਂ ਨੇ ਹੈ ਨਾ ਵਾਹਿਗੁਰੂ ਜੀ ਕਾ ਖਾਲਸਾ ਜਾਂ ਸਤਿ ਸ੍ਰੀ ਅਕਾਲ ਜ਼ਰੂਰ ਬੁਲਾਉਣੀ ਹੈ। ਪਤਨੀ ਦਾ ਜੇ ਅਗਰ ਕੋਈ ਤਕਲੀਫ ਹੈ ਤਾਂ ਪਤੀ ਉੱਠ ਕੇ ਉਹਨੂੰ ਚਾਹ ਦੀ ਕੱਪ ਪਿਲਾ ਦੂਗਾ, ਜਾਂ ਪਤੀ ਹੋਇਆ ਤਾਂ ਪਤਨੀ ਪਿਲਾ ਦੂਗੀ। ਇਹ ਛੋਟੀ ਛੋਟੀਆਂ ਗੱਲਾਂ ਨੇ ਨਾ ਤੁਹਾਡੇ ਘਰ ਨੂੰ ਇੰਨਾ ਖੁਸ਼ੀਆਂ ਦੇ ਨਾਲ ਭਰ ਦੇਣਗੀਆਂ। ਨਾਲੇ ਕਿ ਤੁਹਾਡੀ ਪਤਨੀ ਹੈ ਜਿਹੜੀ ਡਿਪਰੈਸ਼ਨ ਦੇ ਵਿੱਚ ਹੈ ਨਾ, ਜਾਂ ਤੁਹਾਡਾ ਪਤੀ ਡਿਪਰੈਸ਼ਨ ਦੇ ਵਿੱਚ ਹੈ। ਦੇਖੋ, ਆਪਾਂ ਪਤੀ ਪਤਨੀ ਦੂਜੇ ਦੋਨੋਂ ਨਾ ਇੱਕ ਨਾ ਕਹਿੰਦੇ ਗੱਡੀ ਦੇ ਪਹੀਏ ਆ ਨਾ, ਜਿਵੇਂ ਕਿ ਸਾਈਕਲ ਦੇ ਪਹੀਏ ਲਾ ਲਓ, ਚਲੋ ਗੱਡੀ ਦੇ ਤਾਂ ਕਹਿਣਗੇ ਕਈ ਭੈਣ ਭਰਾ ਕਹਿਣਗੇ ਚਾਰ ਹੁੰਦੇ ਆ ਨਾ, ਮਜ਼ਾਕ ਦੀ ਗੱਲ ਹੈ। ਤਾਂ ਵੀ ਦੇਖੋ ਨਾ, ਜੇ ਇੱਕ ਖਰਾਬ ਹੋਊਗਾ ਤਾਂ ਦੂਸਰਾ ਨਹੀਂ ਚੱਲ ਸਕਦਾ। ਤੁਸੀਂ ਜਿੰਨਾ ਮਰਜ਼ੀ ਆਪਦੇ ਧੀਆਂ ਪੁੱਤਾਂ ਤੇ ਹਨਾ ਉਹ ਕਰੀ ਚਲੋ, ਬੁੜੀਆਂ ਨੂੰ ਆਦਤ ਹੁੰਦੀ ਆ ਨਾ, ਮੇਰਾ ਤਾਂ ਪੁੱਤ ਹੋਇਆ, ਮੇਰਾ ਤਾਂ ਐ ਹੋਇਆ ਹਨਾ, ਪਰ ਜਿੰਨਾ ਮਰਜ਼ੀ ਤੁਸੀਂ ਕਰੀ ਚਲੋ, ਜਦੋਂ ਕਿ ਤੁਹਾਡੇ ਤੇ ਬੁਢੇਪਾ ਆਉਣਾ ਨਾ, ਤਾਂ ਪਤੀ ਪਤਨੀ ਤੋਂ ਬਿਨਾਂ ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ। ਉਸ ਟਾਈਮ ਤੁਹਾਨੂੰ ਅਹਿਸਾਸ ਹੋਵੇਗਾ, ਪਤੀ ਨੂੰ ਵੀ ਅਹਿਸਾਸ ਹੋਵੇਗਾ ਵੀ ਮੇਰੀ ਪਤਨੀ ਦੀ ਅਹਿਮੀਅਤ ਮੇਰੇ ਲਈ ਕੀ ਆ, ਤੇ ਪਤਨੀ ਨੂੰ ਵੀ ਅਹਿਸਾਸ ਹੋਵੇਗਾ ਕਿ ਮੇਰੇ ਪਤੀ ਦੀ ਅਹਿਮੀਅਤ ਮੇਰੇ ਲਈ ਕੀ ਆ। ਉਹਦੇ ਨਾਲੋਂ ਬਿਹਤਰ ਹੈ ਕਿ ਆਪਾਂ ਹੁਣੇ ਆਪਣੇ ਹਨਾ ਥੋੜੇ ਵਿੱਚ ਗੁਜ਼ਾਰਾ ਕਰਕੇ ਦੇਖਿਓ ਤੁਸੀਂ ਹਨਾ, ਥੋੜੇ ਦੇ ਨਾਲ ਨਾ ਖੁਸ਼ ਹੋ ਰਹਿ ਕੇ ਦੇਖਿਓ, ਲੜਾਈ ਝਗੜਾ ਛੱਡ ਕੇ ਨਾ ਜਦੋਂ ਤੁਹਾਡੇ ਪਤੀ ਘਰ ਆਉਂਦੇ ਆ, ਜਾਂ ਤੁਸੀਂ, ਮੈਂ ਵੀਰਾਂ ਨੂੰ ਵੀ ਕਹੂੰਗੀ, ਤੁਸੀਂ ਘਰ ਜਾਂਦੇ ਹੋ ਤਾਂ ਤੁਸੀਂ ਆਪਣੀ ਵਾਈਫ ਨੂੰ, ਆਪਣੀ ਪਤਨੀ ਨੂੰ ਕੋਲ ਬਿਠਾ ਕੇ ਕਹੋ ਵੀ ਤੂੰ ਚਾਹ ਦਾ ਕੱਪ ਲਿਆ ਤੇ ਆਪਾਂ ਦੋ ਮਿੰਟ ਬੈਠੀਏ, ਤੂੰ ਘਰੇ ਅੱਜ ਕੀ ਕੁਛ ਕੀਤਾ ਤੇ ਮੈਂ ਅੱਜ ਕੀ ਕੀਤਾ। ਆਪਦੇ ਦਿਲ ਦੀਆਂ ਗੱਲਾਂ ਇੱਕ ਦੂਜੇ ਨਾਲ ਜਦੋਂ ਕਰੋਗੇ ਨਾ, ਤਾਂ ਐਟੋਮੈਟਿਕ ਜਿਹੜਾ ਉਹਨਾਂ ਦੇ ਮਨ ਤੇ ਬੋਝ ਹੁੰਦਾ ਨਾ, ਉਹ ਉਤਰ ਜਾਂਦਾ। ਦੇਖੋ, ਜਦੋਂ ਲੜਕੀ ਕੁਵਾਰੀ ਹੁੰਦੀ ਹੈ ਨਾ, ਜ਼ਿਆਦਾਤਰ ਡਿਪਰੈਸ਼ਨ ਦਾ, ਘਰ ਛੱਡ ਕੇ ਜਾਣ ਦਾ ਲੜਕੀਆਂ ਦਾ ਮੇਨ ਕਾਰਨ ਇਹ ਕਿ ਜਦੋਂ ਉਹ ਕੁਵਾਰੀ ਹੁੰਦੀ ਹੈ ਨਾ, ਉਦੋਂ ਮਾਂ-ਬਾਪ ਅਕਸਰ ਨਾ ਜਦੋਂ ਕੋਈ ਵੀ ਕੁਛ ਕਰਦੇ, ਉਹ ਕੋਈ ਮਤਲਬ ਕਿ ਮੇਕਅਪ ਕਰਦੀ ਆ ਜਾਂ ਕੋਈ ਵਧੀਆ ਕੱਪੜੇ ਪਾਉਂਦੀ ਆ ਜਾਂ ਘੁੰਮਣ ਨੂੰ ਕਹਿੰਦੀ ਆ ਨਾ, ਤਾਂ ਮਾਂ-ਬਾਪ ਕਹਿੰਦੇ ਨੇ ਲੈ ਸਹੁਰੀ ਜਾ ਕੇ ਆਪਦੇ ਉੱਥੇ ਜਾ ਕੇ ਕਰੀ ਜਿਹੜੇ ਸ਼ੌਂਕ ਪੂਰੇ ਕਰਨੇ, ਲੈ ਆਪਦੇ ਘਰ ਵਾਲੇ ਨਾਲ ਕਰੀ ਜਿਹੜਾ ਕੋਈ ਹੈ ਨਾ ਸ਼ੌਂਕ ਪੂਰਾ ਕਰਨਾ ਹੈਗਾ। ਪਰ ਜਦੋਂ ਅੱਗੇ ਜਾ ਕੇ ਉਹਦੇ ਸ਼ੌਂਕ ਨਹੀਂ ਪੂਰੇ ਹੁੰਦੇ ਨਾ, ਫਿਰ ਉਹ ਡਿਪਰੈਸ਼ਨ 'ਚ ਚਲੀਆਂ ਜਾਂਦੀਆਂ ਨੇ। ਡਿਪਰੈਸ਼ਨ ਦੇ ਵਿੱਚ ਚਲੀਆਂ ਜਾਂਦੀਆਂ ਨੇ ਤਾਂ ਬਹੁਤ ਜ਼ਿਆਦਾ ਬਿਮਾਰੀਆਂ ਵੀ ਲੱਗਦੀਆਂ ਨੇ, ਕਈ ਪੁੱਠੇ ਗਲਤ ਰਸਤੇ ਤੇ ਵੀ ਚੱਲ ਪੈਂਦੀਆਂ ਨੇ ਮੇਰੀਆਂ ਭੈਣਾਂ ਹਨਾ। ਤੇ ਇਹਦਾ ਮੇਨ ਕਾਰਨ ਇਹੀ ਹੈ ਕਿ ਆਪਾਂ ਇੱਕ ਦੂਜੇ ਨੂੰ ਆਪਦੇ ਦਿਲ ਦੀਆਂ ਭਾਵਨਾਵਾਂ ਨਹੀਂ ਦੱਸਦੇ। ਦੇਖੋ, ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਸਵੇਰੇ ਉੱਠ ਕੇ ਤੁਸੀਂ ਦੋਨੋਂ ਪਤੀ ਪਤਨੀ ਇੱਕ ਦੂਜੇ ਨੂੰ ਪਿਆਰ ਨਾਲ ਹਨਾ ਫਤਿਹ ਬੁਲਾਉਂਦੇ ਹੋ, ਸਤਿ ਸ੍ਰੀ ਅਕਾਲ ਬੁਲਾਉਂਦੇ ਹੋ, ਗੁੱਡ ਮਾਰਨਿੰਗ ਕਹਿੰਦੇ ਹੋ, ਕੁਝ ਵੀ ਕਹਿੰਦੇ ਹੋ ਹਨਾ। ਤੇ ਦੂਸਰੀ ਗੱਲ ਜਿਹੜੀ ਕਿ ਮੈਂ ਪਹਿਲਾਂ ਦੱਸਿਆ ਵੀ ਤੁਹਾਡਾ ਪਤੀ ਚਾਹੇ ਖੇਤ ਤੋਂ ਹੀ ਆਉਂਦਾ ਹਨਾ, ਜੇ ਉਹ ਆ ਕੇ ਕਹਿੰਦਾ ਵੀ ਮੈਨੂੰ ਰੋਟੀ ਦੇ ਦੇ ਜਾਂ ਪਾਣੀ ਦੇ, ਲੈ ਮੈਂ ਵੀ ਤੜਕੇ ਦੀ ਖੱਪਦੀ ਆ, ਮੈਂ ਨਹੀਂ ਐ ਕਰਦੀ, ਤੂੰ ਆ ਹੁਣ ਵਿਹਲਾ ਆਇਆ, ਇੱਥੋਂ ਕਲੇਸ਼ ਪੈ ਜਾਂਦੇ ਨੇ ਹਨਾ। ਜੇ ਉੱਥੇ ਤੇ ਬਸ ਥੋੜਾ ਜਿਹਾ ਆਪਣੇ ਮਨ ਨੂੰ ਸਮਝਾ ਕੇ ਵੀ ਹਾਂ ਠੀਕ ਹੈ ਜੀ ਲੈ ਕੇ ਆਉਣੀ ਆ। ਦੇਖੋ, ਬਹੁਤ ਵੱਡੇ ਵੱਡੇ ਨਸ਼ਿਆਂ ਤੇ ਲੱਗੇ ਹੋਏ ਵੀਰ ਵੀ ਹਨਾ ਘਰ ਦੇ ਵਿੱਚ ਵਾਪਸ ਆ ਜਾਂਦੇ, ਜਿਵੇਂ ਆਪਾਂ ਕਹਿ ਦਿੰਦੇ ਹਨਾ ਬਗਾਨੀ ਔਰਤ ਦੇ ਵੱਸ ਦੇ ਵਿੱਚ ਪਏ ਹੋਏ, ਨਸ਼ਿਆਂ ਤੇ ਲੱਗੇ ਹੋਏ। ਕਈ ਭੈਣ ਭਰਾ ਮੈਨੂੰ ਮੈਸੇਜ ਕਰਦੇ ਨੇ ਵੀ ਦੀਦੀ ਸਾਡਾ ਪਤੀ ਇੰਨੀ ਸ਼ਰਾਬ ਪੀਂਦਾ ਦਾ ਹੈ। ਅਗਰ ਤੁਸੀਂ ਉਹਨਾਂ ਨੂੰ ਪਿਆਰ ਦੇ ਨਾਲ ਸਮਝਾਵੋਗੇ ਨਾ, ਉਹਨਾਂ ਨਾਲ ਪਿਆਰ ਨਾਲ ਰਹੋਗੇ, ਤਾਂ ਦੇਖਿਓ ਥੋੜੇ ਕੁ ਦਿਨਾਂ ਦੇ ਵਿੱਚ ਹੀ ਉਹਨਾਂ ਦਾ ਕਿੰਨਾ ਫਰਕ ਪੈ ਜਾਵੇਗਾ। ਇੱਕ ਤਾਂ ਉਹ ਪਹਿਲੇ ਮਾੜੇ ਕਰਮਾਂ ਕਰਕੇ ਹਨਾ ਨਸ਼ੇ ਤੇ ਲੱਗ ਗਏ ਨੇ, ਇੱਕ ਆਪਾਂ ਘਰ ਦੇ ਵਿੱਚ ਕਲੇਸ਼ ਪਾਉਣਾ ਤਾਂ ਹੋਰ ਲੱਗਦੇ ਆ।
ਨਸ਼ਾ ਕਰਦਾ ਕੋਈ ਵੀ, ਉਹਨੂੰ ਅਗਰ ਪਿਆਰ ਨਾਲ ਸਮਝਾਉਂਗੇ ਨਾ ਤਾਂ ਜ਼ਰੂਰ ਸਮਝਦਾ। ਪਿਆਰ ਨਾਲ ਸਮਝਾਉਣਾ ਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ, ਤਾਂ ਵਾਹਿਗੁਰੂ ਜੀ ਤੁਹਾਡੀ ਜ਼ਰੂਰ ਸੁਣਨਗੇ। ਮੇਰੀਆਂ ਖੁਦ ਦੀਆਂ ਹੱਡ ਬੀਤੀਆਂ ਨੇ ਹਨਾ, ਇਹ ਨਹੀਂ ਹੈਗਾ ਵੀ ਮੈਂ ਕਿਤੋਂ ਸੁਣੀਆਂ ਸੁਣਾਈਆਂ ਤੁਹਾਡੇ ਨਾਲ ਹਨਾ ਇਹ ਗੱਲਾਂ ਕਰ ਰਹੀ ਹਾਂਗੀ। ਪਿਆਰ ਨਾਲ ਤੁਸੀਂ ਕਹਿੰਦੇ ਦੁਨੀਆ ਜਿੱਤ ਸਕਦੇ ਹੋ, ਪਰ ਅਗਰ ਤੁਸੀਂ ਕਹੋ ਵੀ ਅਸੀਂ ਜਿੱਦ ਦੇ ਨਾਲ ਜਾਂ ਅਸੀਂ ਆਪਦੇ ਹੰਕਾਰ ਦੇ ਨਾਲ, ਆਪਦੀ ਹਉਮੈ ਦੇ ਨਾਲ ਹਨਾ ਕੁਝ ਕਰ ਲਾਂਗੇ, ਤਾਂ ਕੁਝ ਵੀ ਨਹੀਂ ਕਰ ਸਕਦੇ। ਉਹਦਾ ਅੰਤ ਤੁਹਾਡੇ ਹੱਥ ਦੇ ਵਿੱਚ ਬਰਬਾਦੀ ਹੀ ਲੱਗਣੀ ਹੈ, ਖਾਲੀ ਠੂਠਾ ਤੁਹਾਡੇ ਹੱਥ ਵਿੱਚ ਰਹਿ ਜਾਣਾ, ਆਪਣਾ ਸਾਰਾ ਘਰ ਤੁਸੀਂ ਖੁਦ ਬਰਬਾਦ ਕਰ ਲੈਣਾ। ਤੇ ਇੱਕ ਮੇਨ ਗੱਲ ਕਿ ਤੁਸੀਂ ਆਪਦੇ ਪਤੀ ਪਤਨੀ ਦੀ ਜਿਹੜੀ ਲੜਾਈ ਝਗੜਾ, ਪਤੀ ਪਤਨੀ ਦੀ ਕੋਈ ਵੀ ਗੱਲ ਹੈ, ਆਪਦੇ ਮਾਂ-ਬਾਪ ਤੱਕ ਵੀ ਨਹੀਂ ਲੈ ਕੇ ਜਾਣੀ, ਆਪਣੇ ਬੱਚਿਆਂ ਦੇ ਸਾਹਮਣੇ, ਆਪਣੇ ਪਰਿਵਾਰ ਦੇ ਸਾਹਮਣੇ, ਕਿਉਂਕਿ ਕੋਈ ਤੁਹਾਨੂੰ ਹਨਾ ਜੋੜੇਗਾ ਨਹੀਂ, ਸਭ ਤੁਹਾਨੂੰ ਤੋੜਨਗੇ। ਤੁਹਾਡੀ ਪਤਨੀ ਹੈਗੀ ਹਨਾ, ਠੀਕ ਹੈ, ਉਹ ਤੁਹਾਡੇ ਬਗਾਨੇ ਘਰੇ ਆਈ ਹੈਗੀ, ਉਹਨੂੰ ਤੁਹਾਡੇ ਘਰ ਦੇ ਵਿੱਚ ਐਡਜਸਟ ਕਰਨ ਵਾਸਤੇ ਬਹੁਤ ਟਾਈਮ ਲੱਗਦਾ ਹਨਾ, ਤੇ ਕਿਉਂਕਿ ਮਾਹੌਲ ਦਾ ਬਹੁਤ ਜ਼ਿਆਦਾ ਫਰਕ ਹੁੰਦਾ ਹੈ। ਅਗਰ ਉਹ ਤੋਂ ਕੋਈ ਗਲਤੀ ਹੋ ਗਈ ਹੈ ਨਾ, ਤਾਂ ਉਹਨੂੰ ਪਰਿਵਾਰ ਦੇ ਸਾਹਮਣੇ ਨਾ ਡਾਂਟੋ। ਬਸ ਇਹੀ ਚੀਜ਼ਾਂ ਨੇ ਜਿਹੜੀਆਂ ਛੋਟੀ ਛੋਟੀਆਂ ਹਨਾ ਲੜਕੀਆਂ ਆਪਣੇ ਮਾਈਂਡ ਤੇ ਲੈ ਲੈਂਦੀਆਂ ਨੇ, ਜਿਹੜੇ ਦੇ ਨਾਲ ਉਹ ਅੰਦਰੋਂ ਅੰਦਰੀ ਘੁੱਟਦੀਆਂ ਰਹਿੰਦੀਆਂ ਨੇ ਹਨਾ। ਹੌਲੀ ਹੌਲੀ ਉਹਦਾ ਪਿਆਰ ਤੁਹਾਡੇ ਨਾਲ ਖਤਮ ਹੁੰਦਾ ਜਾਂਦਾ ਹੈ ਤੇ ਸਾਰਾ ਕੁਝ ਖੇਡ ਖਤਮ। ਉੱਥੋਂ ਤੁਸੀਂ ਫਰਜ਼ ਬਣਦਾ ਹੈ ਪਤਨੀ ਦਾ ਪਤੀ ਦੇ ਥਰੂ ਤੇ ਪਤੀ ਦਾ ਪਤਨੀ ਦੇ ਥਰੂ ਕਿ ਇੱਕ ਦੂਜੇ ਦੇ ਅਸੀਂ, ਚਾਹੇ ਤੁਸੀਂ ਜਿੰਨਾ ਮਰਜ਼ੀ ਇੱਕ ਦੂਜੇ ਨਾਲ ਲੜੇ ਹੋਏ ਹੋ, ਪਰ ਦੂਸਰੇ ਦੇ ਸਾਹਮਣੇ ਕਦੇ ਵੀ ਆਪਦੀ ਲੜਾਈ ਨੂੰ ਲੈ ਕੇ ਨਾ ਆਓ। ਇਹ ਛੋਟੀ ਛੋਟੀਆਂ ਗੱਲਾਂ ਨੇ ਯਾਦ ਰੱਖਣੀਆਂ। ਤੁਹਾਡੇ ਇਹ ਕਰੋਗੇ ਤਾਂ ਦੇਖਿਓ ਤੁਹਾਡੇ ਘਰਾਂ ਦੇ ਵਿੱਚ ਕਿੰਨੀ ਬਰਕਤ ਆਊਗੀ। ਤੇ ਇੱਕ ਮੈਂ ਆਪਣੀਆਂ ਭੈਣਾਂ ਨੂੰ ਕਹਿਣੀ ਹੁੰਦੀ ਹਾਂ ਵੀ ਜਦੋਂ ਵੀ ਤੁਸੀਂ ਤੁਰਦੀਆਂ ਫਿਰਦੀਆਂ ਹੋ, ਝਾੜੂ ਪੋਚਾ ਕਰਦੇ ਹੋ, ਤਾਂ ਤੁਸੀਂ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਤੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਹਰ ਰੋਜ਼ ਕਰਨਾ, ਚਾਹੇ ਤੁਸੀਂ ਬੈੱਡ ਤੇ ਬੈਠੇ ਕਰ ਲਓ, ਚਾਹੇ ਤੁਸੀਂ ਉੱਠ ਕੇ ਕਰ ਲਓ, ਚਾਹੇ ਤੁਸੀਂ ਇਸ਼ਨਾਨ ਕਰਕੇ ਕਰ ਲਓ, ਤਾਂ ਦੇਖਿਓ ਤੁਹਾਡੇ ਘਰ ਦੇ ਵਿੱਚ ਵੈਸੇ ਹੀ ਬਰਕਤਾਂ ਆਉਣ ਲੱਗ ਜਾਣਗੀਆਂ। ਪਰ ਸ਼ਰਤ ਇਹ ਹੈ ਵੀ ਤੁਸੀਂ ਉਹਦੇ ਵਿੱਚ ਨਾਗਾ ਨਹੀਂ ਪਾਓਗੇ। ਤੇ ਡਿਪਰੈਸ਼ਨ ਤੋਂ ਬਚਣ ਵਾਸਤੇ ਇੱਕ ਮੈਂ ਤੁਹਾਨੂੰ ਛੋਟੀ ਜਿਹੀ ਚੀਜ਼ ਹੋਰ ਦੱਸਦੀ ਹਾਂ, ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ, ਡਿਪਰੈਸ਼ਨ ਹੁੰਦਾ ਹੈ ਨਾ, ਤਾਂ ਤੁਸੀਂ ਨੇ ਸ਼ਾਮ ਨੂੰ ਅੱਧਾ ਗਲਾਸ ਦੁੱਧ ਦਾ ਗਰਮ ਕਰ ਲੈਣਾ ਹੈਗਾ, ਉਹਦੇ ਵਿੱਚ ਥੋੜਾ ਜਿਹਾ ਮਿੱਠਾ ਪਾ ਲਓ, ਤੁਸੀਂ ਕੋਈ ਵੀ ਮਿੱਠਾ ਪਾ ਲਓ, ਤੇ ਉਹਦੇ ਵਿੱਚ ਤੁਸੀਂ ਨੇ ਪਾਉਣਾ ਅੱਧਾ ਚਮਚ ਹਲਦੀ ਦਾ। ਹਲਦੀ ਕੱਚੀ ਹਲਦੀ ਜਿਹੜੀ ਆਪਣੀ ਬਾਜ਼ਾਰ ਦੇ ਵਿੱਚ ਆਪਾਂ ਨੂੰ ਮਿਲ ਜਾਂਦੀ ਹੈ, ਜਾਂ ਆਪਾਂ ਨੂੰ ਸੌਰੀ ਖੇਤਾਂ ਦੇ ਵਿੱਚ ਆਪਾਂ ਬੀਜਦੇ ਹੁਣ ਪੱਟ ਰਹੇ ਨੇ ਹਨਾ, ਉਹ ਲਿਆ ਕੇ ਰੱਖ ਲਓ, ਤਾਂ ਉਹਦੇ ਨਾਲ ਤੁਹਾਨੂੰ ਬਹੁਤ ਸੋਹਣੀ ਨੀਂਦ ਆਉਣੀ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।